ਸਵਾਗਤ ਹੈ ਜੀ ਆਪ ਸਭ ਦਾ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਜੋ ਬਾਕੀ ਰਹਿੰਦੇ ਕੁਐਸਚਨ ਨੇ NMMS paper ਦੇ, ਉਹਨਾਂ ਨੂੰ ਡਿਸਕਸ ਕਰਦੇ ਹਾਂ। ਹੁਣ ਤੱਕ ਅਸੀਂ ਟੋਟਲ 69 ਕੁਐਸਚਨ ਜੋ ਹੈ ਉਹਨਾਂ ਨੂੰ ਡਿਸਕਸ ਕਰ ਚੁੱਕੇ ਹਾਂ। ਤਾਂ ਨੈਕਸਟ ਕਰਦੇ ਹਾਂ ਅਸੀਂ ਹੇਠ ਦਿੱਤੀ ਜਾਣਕਾਰੀ ਨੂੰ ਧਿਆਨ ਨਾਲ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦੇਣੇ ਆ। A B ਦਾ ਮਤਲਬ ਹੈ ਕਿ A B ਦਾ ਪਿਤਾ ਹੈ। ਮਾਈਨਸ ਦਾ ਮਤਲਬ ਹੈ ਕਿ A B ਦੀ ਪਤਨੀ ਹੈ। ਗੁਣਾ ਦਾ ਮਤਲਬ ਹੈ ਕਿ A ਤੇ B ਭਰਾ ਨੇ। ਭਾਗ ਦਾ ਮਤਲਬ ਹੈ ਕਿ A B ਦੀ ਧੀ ਹੈ। ਤਾਂ ਆਪਾਂ ਜਿਹੜਾ ਹੈਗਾ ਆ ਇਹਨਾਂ ਦਾ ਆਨਸਰ ਦੇਣਾ। ਫਿਰ ਡਿਵਾਈਡ ਦਾ ਕੀ ਮਤਲਬ ਹੈ ਕਿ ਜਿਹੜਾ ਪਹਿਲੇ ਵਾਲਾ A ਆ ਉਹ B ਦਾ ਕੀ ਆ? ਧੀ, ਠੀਕ ਹੈ। ਤਾਂ P ਜਿਹੜੀ ਆ, P ਧੀ ਹੈ ਕਿਸ ਦੀ? R ਦੀ। ਤਾਂ R ਜਿਹੜਾ ਹੈਗਾ ਉਹ ਮਾਂ ਵੀ ਹੋ ਸਕਦੀ ਹੈ ਤੇ ਪਿਤਾ ਵੀ ਹੋ ਸਕਦਾ ਹੈ, ਠੀਕ ਹੈ। ਅੱਗੇ ਹੈਗਾ ਪਲੱਸ। ਪਲੱਸ ਦਾ ਮਤਲਬ ਹੈ ਕਿ A B ਦਾ ਪਿਤਾ ਹੈ। ਪਲੱਸ ਦਾ ਮਤਲਬ ਪਿਤਾ ਆ, ਤਾਂ ਮਾਂ ਵਾਲਾ ਜਿਹੜਾ ਹੈਗਾ ਆ ਉਹ ਆਪਾਂ ਇੱਥੋਂ ਹਟਾ ਦੇਣਾ, ਤਾਂ R ਕੀ ਹੈਗਾ? ਪਿਤਾ, ਠੀਕ ਹੈ। ਉਸ ਤੋਂ ਬਾਅਦ R ਕਿਹਦਾ ਪਿਤਾ ਹੈਗਾ? S ਦਾ। ਫਿਰ S plus Q ਹੈ, ਇਹਦਾ ਮਤਲਬ ਕਿ S ਵੀ ਪਿਤਾ ਹੈ ਕਿਸ ਦਾ? Q ਦਾ, ਠੀਕ ਹੈ। ਤਾਂ ਆਪਾਂ ਜਿਹੜਾ ਹੈਗਾ ਇਹਨਾਂ ਦੇ ਆਨਸਰ ਦੱਸਣੇ ਆ ਕਿ ਕੀ ਹੋਣਗੇ। ਹੁਣ P ਜਿਹੜੀ ਆ ਇਸ ਦੀ ਧੀ ਆ ਤੇ R ਜਿਹੜਾ S ਦਾ ਪਿਤਾ ਆ, ਇਹਦਾ ਮਤਲਬ P ਤੇ ਜਿਹੜੇ S ਆ, P ਤੇ S ਇਹ ਦੋਨੇ ਕੀ ਹੈਗੇ? ਭੈਣ ਭਰਾ, ਠੀਕ ਹੈ। ਤੇ ਆਪਾਂ ਫਿਰ ਦੱਸਣਾ ਹੈਗਾ P ਤੇ Q ਦਾ ਕੀ ਰਿਸ਼ਤਾ ਹੈ। ਕੀ P ਜਿਹੜਾ ਹੈਗਾ Q ਦੀ ਧੀ ਬਣਦੀ ਹੈ? ਨਹੀਂ। Q ਜਿਹੜਾ P ਦੀ ਭੂਆ ਬਣਦੀ? ਨਹੀਂ। Q ਦਾ ਤਾਂ ਆਪਾਂ ਨੂੰ ਜੈਂਡਰ ਹੀ ਨਹੀਂ ਪਤਾ ਲੱਗ ਰਿਹਾ ਕੀ ਹੈਗਾ। P Q ਦੀ ਭੂਆ ਹੈ ਤਾਂ ਹਾਂ ਇਹ ਠੀਕ ਹੈ। ਜੇ S Q ਦਾ ਪਿਤਾ ਹੈ ਤਾਂ P ਤੇ S ਦੋਨੇ ਭੈਣ ਭਰਾ, ਤਾਂ P ਜਿਹੜਾ Q ਦੀ ਕੀ ਲੱਗੀ? ਭੂਆ। ਅੱਗੇ ਹੈ P divide R, ਇਹਦਾ ਮਤਲਬ P ਧੀ ਹੈ ਕਿਸ ਦੀ? R ਦੀ, ਤੇ R ਪਿਤਾ ਹੈ Q ਦਾ, ਤਾਂ ਇਹ ਪਿਤਾ ਹੋ ਗਿਆ, ਤਾਂ ਇਹ ਉਸਦਾ ਪੁੱਤਰ ਹੋਏਗਾ, ਧੀ ਹੋਏਗਾ, ਕੁਝ ਵੀ ਹੋਏਗਾ। ਤਾਂ ਆਪਾਂ ਇਹ ਦੇਖਣਾ ਫਿਰ ਕੀ ਹੋਏਗਾ, ਕਿਹੜਾ ਇਹਨਾਂ ਵਿੱਚੋਂ ਠੀਕ ਹੈ। P ਹੈ ਜਿਹੜਾ Q ਦਾ ਪਿਤਾ ਆ, P Q ਦਾ ਪਿਤਾ ਨਹੀਂਗਾ, P ਤਾਂ ਧੀ ਹੈਗੀ R ਦੀ। ਫਿਰ P Q ਦੀ ਮਾਂ ਹੈ? ਨਹੀਂ। P Q ਦਾ ਭਰਾ ਹੈ? ਨਹੀਂ। P Q ਦੀ ਭੈਣ ਹੈ, ਇਹ ਠੀਕ ਆ। ਅੱਗੇ ਹੈ ਸਾਡੇ ਕੋਲ ਪਲੱਸ ਦਾ ਮਤਲਬ ਕਿ P ਪਿਤਾ ਹੈ ਕਿਸ ਦਾ? R ਦਾ। R ਭਾਗ Q, ਇਹਦਾ ਮਤਲਬ ਕਿ R ਧੀ ਹੈ ਕਿਸ ਦੀ? Q ਦੀ। ਤਾਂ ਫਿਰ ਜਿਹੜੀ Q ਆ ਉਹ R ਦੀ ਕੀ ਹੋਏਗੀ? ਮਾਂ। ਤਾਂ ਆਪਾਂ ਰਿਸ਼ਤਾ ਦੱਸਣਾ ਇਹਨਾਂ ਦੇ ਵਿੱਚ, ਜਿਹੜਾ P ਆ ਉਹ Q ਦਾ ਕੀ ਹੈਗਾ? ਪਤੀ।
ਉਸ ਤੋਂ ਅੱਗੇ ਅੰਗਰੇਜ਼ੀ ਵਰਣਮਾਲਾ ਦੇ ਪਹਿਲੇ ਅੱਧ ਦੇ ਅੱਖਰਾਂ ਨੂੰ ਉਲਟਾ ਕਰਕੇ ਲਿਖਣ ਨਾਲ K ਅਤੇ R ਦੇ ਵਿਚਕਾਰ ਕਿੰਨੇ ਅੱਖਰ ਆਉਣਗੇ? ਇਹਦੇ ਵਿੱਚ ਕੀ ਕਰਨਾ ਹੈਗਾ, ਆਪਾਂ ਇਹ ਦੇਖਦੇ ਹਾਂ E ਜੋਤੀ ਉਹ ਕਿੱਥੇ ਆਉਂਦੀ ਆ? 15 ਤੇ। ਤੇ ਇੰਗਲਿਸ਼ ਦੇ ਜਿਹੜੀ ਵਰਣਮਾਲਾ ਉਹਦੇ ਵਿੱਚ ਕਿੰਨੇ ਲੈਟਰ ਹੁੰਦੇ ਆ ਟੋਟਲ? 26, ਠੀਕ ਹੈ। ਹੁਣ ਆਪਾਂ ਜਦੋਂ A ਤੋਂ ਲੈ ਕੇ M ਤੱਕ ਲਿਖਦੇ ਹਾਂ, M ਕੀ ਆਉਂਦਾ? 13ਵੇਂ ਨੰਬਰ ਤੇ ਆਉਂਦਾ। ਹੁਣ ਜਦੋਂ ਆਪਾਂ ਇਹਨੂੰ ਪੁੱਠਾ ਕਰਕੇ ਲਿਖਾਂਗੇ, ਮਤਲਬ M ਨੂੰ ਪਹਿਲੇ ਨੰਬਰ ਤੇ ਲਿਖਾਂਗੇ, A ਨੂੰ ਲਿਖਾਂਗੇ ਆਪਾਂ 13ਵੇਂ ਨੰਬਰ ਤੇ, ਠੀਕ ਹੈ। ਤਾਂ ਫਿਰ ਆਪਾਂ ਦੇਖਣਾ ਵੀ ਜਿੱਥੇ K ਆਉਂਦੀ ਹੈ ਤੇ R ਆਉਂਦੀ ਆ, ਉਹਨਾਂ ਦੇ ਵਿਚਕਾਰ ਕਿੰਨੇ ਲੈਟਰ ਆਉਂਦੇ ਆ ਟੋਟਲ, ਠੀਕ ਹੈ। ਤਾਂ ਇਹ ਆਪਾਂ ਦੇਖਦੇ, ਤਾਂ ਆਪਾਂ ਇਹਨਾਂ ਨੂੰ ਇਦਾਂ ਕਰਕੇ ਲਿਖ ਲੈਣਾ ਗਾ, M 1 ਤੇ ਆਊਗਾ, ਠੀਕ ਹੈ। ਉਸੇ ਤਰ੍ਹਾਂ K ਕਿੰਨੇ ਤੇ ਆਊਗਾ? 3 ਤੇ। ਤੇ ਇੱਧਰ ਜਦੋਂ ਆਪਾਂ ਲਿਖਦੇ ਹਾਂ M N O P Q R, R ਆਉਂਦਾ 18 ਨੰਬਰ ਤੇ। ਤਾਂ ਜਦੋਂ ਆਪਾਂ K ਤੋਂ ਲੈ ਕੇ R ਤੱਕ ਦੇਖਾਂਗੇ ਤਾਂ ਟੋਟਲ ਕਿੰਨੇ ਲੈਟਰ ਆ ਜਾਣਗੇ ਇਹਦੇ ਵਿੱਚ? 17 ਵਿੱਚੋਂ ਜਦੋਂ ਆਪਾਂ 3 ਘਟਾ ਦਾਂਗੇ ਤਾਂ 14, ਠੀਕ ਹੈ। ਤਾਂ ਟੋਟਲ ਇਹਦੇ ਵਿੱਚ ਕਿੰਨੇ ਲੈਟਰ ਆਉਣਗੇ? 14। ਅੱਗੇ ਆਪਣੇ ਕੋਲ ਹੈ ਕਿ ਹੇਠ ਦਿੱਤੇ ਚਿੱਤਰਾਂ A ਅਤੇ B ਵਿੱਚ ਇੱਕ ਖਾਸ ਸੰਬੰਧ ਦਰਸਾਇਆ ਗਿਆ ਹੈਗਾ। C ਤੇ D ਵਿੱਚ ਆਪਾਂ ਜਿਹੜਾ ਉਹੀ ਸੰਬੰਧ ਆ ਉਹ ਸਥਾਪਿਤ ਕਰਨਾ ਗਾ, ਠੀਕ ਹੈ। ਤੇ ਇਹਦੇ ਵਿੱਚ ਕੀ ਆ, ਇਧਰ ਨੂੰ 3 ਲਾਈਨਾਂ ਸੀਗੀਆਂ, ਇਹ 2 ਰਹਿ ਗਈਆਂ, ਇਧਰ 4 ਸੀ ਤੇ ਇਧਰ 3 ਰਹਿ ਗਈਆਂ। ਉਵੇਂ ਆਪਾਂ ਇਹਦੇ 'ਚ ਕਰਦੇ ਹਾਂ, ਇਧਰੋਂ ਇੱਕ ਲਾਈਨ ਘਟਾ ਦਿਓ ਤਾਂ 0, ਇਧਰੋਂ ਇੱਕ ਲਾਈਨ ਘਟਾ ਦਾਂਗੇ ਤਾਂ 1, ਤਾਂ ਇਹਦਾ ਆਨਸਰ ਆ ਜਾਊਗਾ 3। ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਦੇਖਣਾ, ਇਹਨੂੰ ਕੀ ਕਰਤਾ? ਪੁੱਠਾ ਘੁਮਾਤਾ। ਉਸੇ ਤਰ੍ਹਾਂ ਇਹਨੂੰ ਵੀ ਇਹਦਾ ਇਹ ਵਾਲੀ ਜਿਹੜੀ ਚੁੰਡ ਹੈ ਕਿੱਧਰ ਕਰਤੀ? ਇੱਧਰ ਨੀਚੇ, ਠੀਕ ਹੈ, ਆ ਬਣ ਗਿਆ ਨਾ। ਉਸੇ ਤਰ੍ਹਾਂ ਆਪਾਂ ਇਹਦੀ ਆਹ ਵਾਲੀ ਜਿਹੜੀ ਚੁੰਡ ਹੈ ਇਹਨੂੰ ਇੱਥੇ ਥੱਲੇ ਲਿਆਵਾਂਗੇ ਤਾਂ ਕਿਹੜਾ ਬਣ ਜਾਣਾਗਾ? ਇਹ ਵਾਲਾ, ਠੀਕ ਹੈ, ਦੂਜਾ। ਉਸੇ ਤਰ੍ਹਾਂ ਇਹਦੇ ਵਿੱਚ ਦੇਖੋ ਤਾਂ ਇਹਨੂੰ ਕੀ ਕੀਤਾ ਵੀ ਹੈਗਾ, ਆਹ ਵਾਲੀ ਜਿਹੜੀ ਸਾਈਡ ਆ ਇੱਥੇ ਮਿਰਰ ਬਣਾਇਆ ਵੀ ਹੈਗਾ, ਇੱਥੋਂ ਇਹਨੂੰ ਚੱਕ ਕੇ ਇੱਧਰ ਕਰਤਾ, ਇਹ ਵਾਲਾ ਚੱਕ ਕੇ ਇੱਧਰ ਕਰਤਾ ਤੇ ਇਸ ਗੋਲੇ ਨੂੰ ਭਰ ਜਿਹੜਾ ਸੀਗਾ ਬਲੈਂਕ ਕਰਤਾ। ਤਾਂ ਆਪਾਂ ਐਵੇਂ ਇਹਦੇ 'ਚ ਕਰਦੇ ਹਾਂ, ਆਹ ਜਿਹੜੇ ਦੋ ਐਰੋ ਹੈਗੇ ਆ, ਇਹ ਦੋ ਐਰੋ ਬਣ ਜਾਣਗੇ ਇੱਧਰ ਨੂੰ, ਠੀਕ ਹੈ। ਆਹ ਜਿਹੜਾ ਹੈਗਾ ਸਿੰਗਲ ਐਰੋ ਇਹ ਇੱਧਰ ਹੀ ਰਹਿਣਾਗਾ, ਇਹ ਵਾਲਾ ਐਰੋ ਇੱਧਰ ਨੂੰ ਹੋ ਜਾਊਗਾ, ਠੀਕ ਹੈ। ਤਾਂ ਡਬਲ ਐਰੋ ਤੇ ਆਹ ਵਾਲਾ ਐਰੋ ਇਹ ਉਵੇਂ ਆ ਗਏ, ਤਾਂ ਇਹਨਾਂ ਕਿਸੇ ਨਾਲ ਮੇਲ ਨਹੀਂ ਖਾਂਦਾ ਇਹ, ਤਾਂ ਇਹਦਾ ਆਜੂ ਦੂਜਾ ਆਨਸਰ। ਅੱਗੇ ਹੈਗਾ 3 ਤੋਂ 5 ਭੁਜ ਬਣਾਤੀ, 3 ਤੋਂ ਕਿੰਨੀ ਬਣੀ? 5 ਭੁਜ। ਤਾਂ ਫਿਰ 4 ਤੋਂ ਕਿੰਨੀ ਬਣ ਜੂਗੀ? 6 ਭੁਜ, ਤਾਂ ਇਹ ਬਣ ਗਈ 6। ਅੱਗੇ ਦੇਖੋ, ਦਿੱਤੇ ਗਏ ਚਿੱਤਰਾਂ ਵਿੱਚੋਂ 3 ਇੱਕੋ ਜਿਹੇ ਆ ਜਦ ਕਿ ਇੱਕ ਵੱਖਰਾ ਹੈ, ਤਾਂ ਵੱਖਰਾ ਪਛਾਣਨਾ ਆਪਾਂ। ਆ ਸੀਗਾ ਇਧਰ ਵਾਲੇ ਸਾਈਡ ਨੂੰ, ਇਹ ਵੀ ਇੱਧਰ ਸਾਈਡ ਨੂੰ, ਇਹ ਵੀ ਇੱਧਰ ਸਾਈਡ ਨੂੰ। ਆ ਦੇਖੋ ਸਾਰਿਆਂ ਦਾ ਇੱਧਰਲੇ ਪਾਸੇ ਆ, ਇਹਦਾ ਅਲੱਗ ਹੈ, ਤਾਂ ਇਹ ਆ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੇਖੀਏ ਦਾ ਤਾਂ ਚੌਥਾ ਆ ਜਾਊਗਾ ਆਨਸਰ ਇਹਦਾ। ਨੈਕਸਟ ਆਪਾਂ ਦੇਖੀਏ ਇਹਦੇ ਵਿੱਚ ਵੀ ਕ੍ਰਾਸ ਆ, ਇਹਦੇ 'ਚ ਵੀ ਕ੍ਰਾਸ ਆ, ਇਹਦੇ 'ਚ ਵੀ ਕ੍ਰਾਸ ਆ, ਇਹਦੇ ਵਿੱਚ ਕਿਤੇ ਵੀ ਕ੍ਰਾਸ ਨਹੀਂਗਾ, ਤਾਂ ਫਿਰ ਤੀਜਾ ਸਾਡਾ ਆਨਸਰ ਹੋ ਜਾਊਗਾ। ਨੈਕਸਟ ਆਪਾਂ ਦੇਖੀਏ ਤਾਂ ਚੌਥਾ ਵੀ ਆਨਸਰ ਹੋ ਸਕਦਾ, ਠੀਕ ਹੈ। ਤਾਂ ਇਹ ਆਪਾਂ ਨੂੰ ਅਫੀਸ਼ੀਅਲ ਆਨਸਰ ਕੀ ਤੋਂ ਹੀ ਪਤਾ ਲੱਗੂਗਾ ਕੀ ਆਉਂਦਾ ਇਹਦਾ।
ਅੱਗੇ ਹੈਗਾ ਲੁਪਤ ਭਾਗ ਨੂੰ ਦਿੱਤੇ ਨਮੂਨੇ ਅਨੁਸਾਰ ਜਿਹੜਾ ਭਰਨਾ ਆਪਾਂ, ਤਾਂ ਦੇਖਦੇ ਹਾਂ ਆਪਾਂ ਲੁਪਤ ਨਮੂਨੇ ਅਨੁਸਾਰ ਜਦੋਂ ਆਪਾਂ ਇਹਨੂੰ ਭਰਾਂਗੇ ਤਾਂ ਇਹਨਾਂ ਨੂੰ ਆਪਾਂ ਕਰਾਂਗੇ ਐਵੇਂ ਕਰਕੇ ਪੂਰਾ, ਤੇ ਇਹ ਵਾਲਾ ਸਰਕਲ ਕਰਾਂਗੇ ਪੂਰਾ, ਤਾਂ ਸਾਡੇ ਕੋਲ ਇਸ ਤਰ੍ਹਾਂ ਦਾ ਜਿਹੜਾ ਹੈਗਾ ਆ ਉਹ ਆਨਸਰ ਸਹੀ ਆਊਗਾ। ਤਾਂ ਇਹ ਕਿਹੜਾ ਬਣਦਾ ਗਾ ਸਾਡੇ ਕੋਲ? ਦੂਸਰਾ ਬਣੇਗਾ, ਠੀਕ ਹੈ। ਇਹਨੂੰ ਜੇ ਆਪਾਂ ਦੇਖੀਏ ਤਾਂ ਇਹ ਵਾਲਾ ਚੱਕਰ ਇੱਧਰ ਨੂੰ ਘੁੰਮ ਗਿਆ, ਇੱਥੇ ਆ ਗਿਆ, ਠੀਕ ਹੈ। ਫਿਰ ਇਹ ਕਿਵੇਂ ਘੁੰਮੂਗਾ? ਇੱਦਾਂ ਕਰਕੇ ਇੱਧਰਲੇ ਪਾਸਿਓਂ ਭਰਿਆ ਹੋਊਗਾ, ਠੀਕ ਹੈ। ਤੇ ਫਿਰ ਇਹਨੇ ਦੁਬਾਰਾ ਜਿਹੜਾ ਹੈਗਾ 90-90 ਡਿਗਰੀ ਤੇ ਘੁੰਮੀ ਜਾਂਦਾ ਗਾ ਇਹ। ਤਾਂ ਕਿਹੜਾ ਆ ਜਾਣਾ ਗਾ ਇਹਦੇ ਵਿੱਚ? ਆਹ ਪਹਿਲੇ ਵਾਲਾ। ਉਸ ਤੋਂ ਬਾਅਦ ਪਾਣੀ ਦੇ ਠੀਕ ਪ੍ਰਤੀਬਿੰਬ ਜਿਹੜੇ ਹੈਗੇ ਆਪਾਂ ਉਹ ਦੇਖਣੇ ਹੈਗੇ, ਪਾਣੀ ਦਾ ਪ੍ਰਤੀਬਿੰਬ ਕਿਵੇਂ ਬਣਦਾ ਗਾ। ਇਹਦੇ ਵਿੱਚ ਇੱਥੇ ਆ ਪਾਣੀ ਹੈਗਾ, ਠੀਕ ਹੈ। ਤਾਂ ਇਹ ਬਣਿਆ ਚੱਕਰ, ਤੀਰ ਇੱਧਰ ਨਹੀਂ ਰਹੂਗਾ। ਆਹ ਵਾਲਾ ਜਿਹੜਾ ਹੈਗਾ ਚੱਕਰ ਇੱਧਰਲੇ ਪਾਸੇ ਆ ਜਾਊਗਾ, ਇਹਨੇ ਇਵੇਂ ਹੀ ਰਹਿਣਾ ਗਾ ਪੂਰਾ ਭਰਿਆ ਪਿਆ, ਵਰਗ ਵੀ ਇਵੇਂ ਬਣੂਗਾ। ਆਹ ਵਾਲਾ ਜਿਹੜਾ ਭਾਗ ਹੈ ਇਹਦਾ ਇੱਦਾਂ ਆ ਜਾਊਗਾ, ਤਾਂ ਪਹਿਲਾ ਆਨਸਰ ਆਊ ਇਹਦਾ। ਉਸ ਤੋਂ ਬਾਅਦ ਇਵੇਂ ਆਪਾਂ ਇਹਦਾ ਪਾਣੀ ਦਾ ਪ੍ਰਤੀਬਿੰਬ ਬਣਾਉਣਾ ਗਾ, ਤਾਂ ਆਹ ਵਾਲਾ ਜਿਹੜਾ ਭਾਗ ਪਹਿਲਾਂ ਚੱਕਰ ਬਣਾ ਲਓ, ਫਿਰ ਆਹ ਜਿਹੜਾ ਹੈਗਾ ਇਹ ਇੱਦਾਂ ਬਣੂਗਾ, ਠੀਕ ਹੈ। ਇਸ ਵਾਲੇ ਨੇ ਕਿਵੇਂ ਬਣਨਾ ਹੈਗਾ, ਇੱਥੇ ਇੱਦਾਂ, ਫਿਰ ਇਵੇਂ, ਫਿਰ ਆਹ ਮੂੰਹ ਇਹਦਾ ਇੱਧਰ ਨੂੰ ਬਣੂਗਾ, ਆਹ ਇੱਦਾਂ ਬਣੂਗਾ। ਤਾਂ ਇਸ ਤਰ੍ਹਾਂ ਦਾ ਦੇਖ ਲਓ ਕਿਹੜਾ ਬਣਦਾ ਆਪਣੇ ਕੋਲ, ਤਾਂ ਚੌਥਾ ਬਣ ਜੂ ਇਹਦਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦਾ ਬਣਾਈਏ ਪ੍ਰਤੀਬਿੰਬ ਪਾਣੀ ਵਾਲਾ, ਤਾਂ ਐਵੇਂ ਕਰਕੇ ਇਹ ਇੱਦਾਂ ਹੀ ਬਣੂਗਾ। ਆਹ ਜਿਹੜੀ ਤਿਕੋਣ ਹੈਗੀ ਆ, ਇਹ ਤਿਕੋਣ ਵੀ ਐਵੇਂ ਕਰਕੇ ਬਣ ਜਾਣੀ ਆ, ਬਸ ਆਹ ਗੋਲਾ ਜਿਹੜਾ ਇੱਧਰਲੇ ਪਾਸੇ ਬਣ ਜਾਊਗਾ ਤੇ ਜਿਹੜੀ ਤਿਕੋਣ ਹੈਗੀ ਇਹ ਐਂ ਬਣ ਜਾਊਗੀ, ਠੀਕ ਹੈ। ਤਾਂ ਦੂਜਾ ਆ ਜੂ। ਉਸ ਤੋਂ ਬਾਅਦ ਸ਼ੀਸ਼ੇ ਵਾਲੇ ਪ੍ਰਤੀਬਿੰਬ ਬਣਾਉਣੇ ਹੈਗੇ ਆਪਾਂ, ਤਾਂ ਇੱਧਰਲੇ ਪਾਸੇ ਇੱਥੇ ਹੈਗਾ ਸ਼ੀਸ਼ਾ, ਇਹਦੇ ਵਿੱਚ ਸ਼ੀਸ਼ੇ ਵਿੱਚ ਖੱਬਾ ਪਾਸਾ ਕੀ ਹੋ ਜਾਂਦਾ? ਸੱਜਾ ਹੋ ਜਾਂਦਾ, ਠੀਕ ਹੈ। ਤੇ ਇਹਦਾ ਜਿਹੜਾ ਸਹੀ ਆਨਸਰ ਉਹ ਕਿਹੜਾ ਬਣ ਜਾਣਾ? ਦੂਜਾ, ਠੀਕ। 88ਵੇਂ ਦਾ ਆਨਸਰ ਜਿਹੜਾ ਹੈਗਾ ਉਹ ਆ ਜਾਣਾ ਤੀਜਾ, ਠੀਕ ਹੈ। 6 ਦਾ ਕੀ ਬਣ ਜਾਣਾ? ਇਹ ਵਾਲਾ, ਠੀਕ ਹੈ। ਇਹਦਾ ਪਾਸਾ ਘੁਮਾ ਦੇਣਾ। ਅੱਗੇ ਹੈਗਾ ਘਣਾਂ ਦੀ ਸੰਖਿਆ ਪਤਾ ਕਰਨੀ ਆਪਾਂ, ਤਾਂ ਇਹਦੇ ਵਿੱਚ ਦੇਖੋ ਕਿੰਨੇ ਘਣ ਆਪਣੇ ਕੋਲ? 4। ਉਸ ਤੋਂ ਬਾਅਦ ਜੇ ਅਗਲੇ ਵਿੱਚ ਦੇਖਦੇ ਹਾਂ ਤਾਂ ਇੱਥੋਂ ਤੱਕ 4 ਤਾਂ ਸੀਗੇ, 5, 6, 7, ਤਾਂ ਇਹਦੇ ਵਿੱਚ 7 ਹੋ ਗਏ। ਇਹਦੇ ਵਿੱਚ ਵੀ ਕਿੰਨੇ ਆ? 4। ਇਹਨਾਂ ਨੂੰ ਜੋੜ ਲਓ, 4 8 7 ਕਿੰਨੇ ਹੋ ਗਏ? 15, ਠੀਕ ਹੈ। ਇਹਦੇ ਨਾਲ ਸਾਡਾ mental Ability ਵਾਲਾ ਜਿਹੜਾ ਪੋਰਸ਼ਨ ਹੈਗਾ ਉਹ ਸਾਰਾ ਪੂਰਾ ਹੋ ਜਾਂਦਾ ਹੈਗਾ। ਤੇ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜੇਕਰ ਤੁਸੀਂ ਇਸ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਇਸ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਦੇ ਨਾਲ ਵੀ ਸ਼ੇਅਰ ਕਰਨਾ। ਧੰਨਵਾਦ।